ਕੀਤਾ ਚਾਹੀਦਾ।
ਚਲੋ ਬਈ, ਤੁਸੀਂ ਨਾ ਆਹ ਦੁਆਲੇ ਹਾਂਜੀ ਵਲੌਗ ਵੀ ਬਣਾਉਣਾ ਵਾ।
ਤੁਹਾਡੀ ਨਹੀਂ ਬਣਾਈ।
ਹਾਂਜੀ, ਆਹ ਜਗ੍ਹਾ ਬਾਬਾ ਖੇਤਰਪਾਲ ਜੀ ਦੀ ਪੁਰਾਣੀ ਜਗ੍ਹਾ ਸੀਗੀ ਜਿਹੜੀ ਇੱਧਰ ਬਣੀ ਹੋਈ ਸੀਗੀ, ਤੇ ਹੁਣ ਇਹਦੇ ਹੀ ਰਾਈਟ ਹੈਂਡ ਤੇ ਇੱਧਰ ਮਤਲਬ ਜਗ੍ਹਾ ਬਣਾਤੀ ਹੈ। ਹਾਂਜੀ, ਇੱਥੇ ਬਾਬਾ ਖਵਾਜਾ ਪੀਰ ਜੀ ਦੀ ਜਗ੍ਹਾ ਹੈਗੀ ਆ, ਤੇ ਜਿਹੜਾ ਸਰੋਵਰ ਸੀ ਬਾਬਾ ਖਵਾਜਾ ਪੀਰ ਜੀ ਦਾ ਬਣਿਆ ਹੋਇਆ ਆ, ਬਾਬਾ ਖਵਾਜਾ ਪੀਰ ਜੀ ਦੀ ਦਰਗਾਹ ਹੈਗੀ ਆ। ਹਾਂਜੀ, ਹੁਣ ਆਪਾਂ ਦਰਬਾਰ ਸਾਹਿਬ ਤੋਂ ਚੱਲੇ ਸੀ ਵਾਪਸ ਘਰ ਨੂੰ, ਤੇ ਇੱਧਰ ਸਾਰਾ ਦਰਬਾਰ ਸਾਹਿਬ ਹੈਗਾ ਜੀ। ਤੇ ਇੱਧਰ ਆਟੋ ਵਗੈਰਾ ਖੜੇ ਹੈਗੇ ਆ ਮੇਨ ਰੋਡ ਤੇ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਸਾਰਿਆਂ ਦਾ ਆਪਣੇ YouTube channel ਦੇ ਵਿੱਚ, ਨਵੇਂ ਦਿਨ ਨਵੀਂ ਵੀਡੀਓ ਦੇ ਵਿੱਚ। ਅੱਜ ਚੱਲੇ ਹਾਂ ਜੀ ਆਪਾਂ ਪੀਰ ਨਿਗਾਹ ਲੰਗਿਆਣਾ ਬਾਘੇ ਪੁਰਾਣੇ, ਤੇ ਜੋ ਕਿ ਜ਼ਿਲ੍ਹਾ ਮੋਗੇ ਵਿੱਚ ਪੈਂਦਾ ਹੈ। ਤੇ ਜਿਵੇਂ ਕਿ ਕਈ ਬੰਦਿਆਂ ਨੂੰ ਪਤਾ ਹੋਊਗਾ ਕਿ ਆਪਣੇ ਮਤਲਬ ਚਾਰ ਪੀਰ ਨਿਗਾਹੇ ਹਨ, ਇੱਕ ਪਾਕਿਸਤਾਨ ਵਿੱਚ ਹੈ ਤੇ ਇੱਕ ਹਿਮਾਚਲ ਵਿੱਚ ਪੈਂਦਾ ਹੈ ਤੇ ਦੋ ਆਪਣੇ ਪੰਜਾਬ ਵਿੱਚ ਪੈਂਦੇ ਨੇ। ਤੇ ਅੱਜ ਆਪਾਂ ਪੰਜਾਬ ਦੇ ਜਿਹੜਾ ਕਿ ਮੋਗਾ ਜ਼ਿਲ੍ਹਾ ਤੇ ਲੰਗਿਆਣਾ ਪਿੰਡ ਬਾਘੇ ਪੁਰਾਣੇ ਵਿੱਚ ਹੈਗਾ, ਉੱਥੇ ਚੱਲੇ ਹਾਂ ਤੇ ਅੱਗੇ ਤੁਹਾਨੂੰ ਦਿਖਾਉਣੇ ਆਪਾਂ ਚੱਲ ਕੇ। ਕੀਤਾ ਚਾਹੀਦਾ।
ਚਲੋ ਬਈ, ਤੁਸੀਂ ਨਾ ਆਹ ਦੁਆਲੇ ਹਾਂਜੀ ਵਲੌਗ ਵੀ ਬਣਾਉਣਾ ਵਾ।
ਗਾਇਸ, ਹੁਣ ਆਪਾਂ ਪਹੁੰਚ ਚੁੱਕੇ ਹਾਂ ਪੀਰ ਨਿਗਾਹਾ। ਹੁਣ ਆਪਾਂ ਸਮਾਨ ਵਗੈਰਾ ਕੱਢ ਲਿਆ ਜੋ ਆਪਾਂ ਨੇ ਕੱਢ ਲਿਆ ਹੈਗਾ। ਗਾਇਸ, ਹੁਣ ਆਪਾਂ ਪਹੁੰਚ ਚੁੱਕੇ ਹਾਂ ਪੀਰ ਨਿਗਾਹਾ। ਹੁਣ ਆਪਾਂ ਸਮਾਨ ਵਗੈਰਾ ਕੱਢ ਲਿਆ ਜੋ ਆਪਾਂ ਨੇ ਕੱਢ ਲਿਆ ਹੈਗਾ।
ਉਹ ਮੰਮੀ ਹੋਰੀ ਅੱਗੇ ਅੱਗੇ ਚੱਲੇ ਜਾਂਦੇ ਹੈਗੇ।
ਇਸ ਆਪਾਂ ਮੱਥਾ ਟੇਕ ਲਿਆ ਸੀਗਾ, ਹੁਣ ਆਪਾਂ ਜਾ ਰਹੇ ਹਾਂ ਬਾਬੇ ਦੇ ਜੰਡ ਤੇ ਮੱਥਾ ਟੇਕਣ। ਮੰਮਾ ਹੋਰੀ ਅੱਗੇ ਜਾਈ ਜਾਂਦੇ ਆ। ਤੁਸੀਂ ਵੀ ਬੋਲੋ ਕੁਛ।
ਹਾਂਜੀ, ਆਹ ਜਗ੍ਹਾ ਬਾਬਾ ਖੇਤਰਪਾਲ ਜੀ ਦੀ ਪੁਰਾਣੀ ਜਗ੍ਹਾ ਸੀਗੀ ਜਿਹੜੀ ਇੱਧਰ ਬਣੀ ਹੋਈ ਸੀਗੀ, ਤੇ ਹੁਣ ਇਹਦੇ ਹੀ ਰਾਈਟ ਹੈਂਡ ਤੇ ਇੱਧਰ ਮਤਲਬ ਜਗ੍ਹਾ ਬਣਾਤੀ ਹੈ। ਮਤਲਬ ਪਹਿਲਾਂ ਨਾਲੋਂ ਇੱਥੇ ਬਹੁਤ ਜ਼ਿਆਦਾ ਚੇਂਜਸ ਆਏ ਆ। ਪਹਿਲਾਂ ਮਤਲਬ ਇੱਥੇ ਬਹੁਤ ਜ਼ਿਆਦਾ ਮਤਲਬ ਗੰਦਾ ਹੁੰਦਾ ਸੀ ਥਾਂ, ਮਤਲਬ ਬੈਠਣ ਵਾਲੀ ਕੋਈ ਜਗ੍ਹਾ ਨਹੀਂ ਹੁੰਦੀ ਸੀ। ਤੇ ਹੁਣ ਤਾਂ ਆਹ ਜਗ੍ਹਾ ਦੇਖ ਲਓ ਤੁਸੀਂ, ਆਹ ਜਗ੍ਹਾ ਬਹੁਤ ਸੋਹਣੀ ਬਣਾਤੀ ਇੱਧਰ ਬਾਬਾ ਖੇਤਰਪਾਲ ਜੀ ਦੀ। ਤੇ ਇੱਧਰ ਆਹ ਸਾਰੀ ਬੈਠਣ ਵਾਲੀ ਜਗ੍ਹਾ ਹੈਗੀ ਆ। ਇੱਧਰ ਸੰਗਤ ਲਈ ਸਾਰੀ ਲਈ ਮਤਲਬ ਜਦੋਂ ਚੌਂਕੀਆਂ ਵਗੈਰਾ ਲੱਗਦੀਆਂ ਨੇ ਉਦੋਂ ਬੈਠਣ ਲਈ ਜਗ੍ਹਾ ਹੁੰਦੀ ਆ। ਤੇ ਇੱਧਰ ਬਹੁਤ ਸੋਹਣਾ ਬਣੀ ਜਾਂਦਾ ਹੁਣ। ਮਤਲਬ ਆਪਾਂ ਉੱਧਰ ਪਾਰਕਿੰਗ ਵਾਲੀ ਸਾਈਡ ਵੀ ਚੱਲਾਂਗੇ, ਉੱਧਰ ਦਿਖਾਵਾਂਗੇ ਤੁਹਾਨੂੰ। ਪਾਰਕਿੰਗ ਬਹੁਤ ਬਣਾਤੀ ਆ। ਤੇ ਇੱਧਰ ਆ ਮੰਮੀ ਜੀ ਹੋਰੀ ਖੜੇ ਹੈਗੇ ਆ ਤੇ
ਜੀ ਗਾਇਸ, ਹੁਣ ਆਪਾਂ ਮੱਥਾ ਟੇਕ ਲਿਆ ਗਾ, ਹੁਣ ਆਪਾਂ ਬਿਲਕੁਲ ਫ੍ਰੀ ਹੋ ਗਏ ਆ ਤੇ ਹੁਣ ਆਪਾਂ ਜਾ ਰਹੇ ਹਾਂ ਲੰਗਰ ਛਕਣ।
ਮੰਮੀ ਦੀ ਗੱਲ ਸੁਣੋ।
ਬਹੁਤ ਖੁੱਲੀ ਜਗ੍ਹਾ 'ਚ ਬਣਿਆ ਹੋਇਆ, ਮੰਮਾ ਹੋਰੀ ਮੈਨੂੰ ਦੱਸਦੇ ਸੀਗੇ। ਸੋ ਅੱਜ ਆਪਾਂ ਦੇਖ ਹੀ ਲਿਆ ਵਾਹਵਾ ਖੁੱਲੀ ਜਗ੍ਹਾ, ਅੱਧਾ ਹਜੇ ਤਿਆਰ ਹੋ ਰਿਹਾ। ਉਧਰ ਵੀ ਜਾਵਾਂਗੇ ਆਪਾਂ ਜਿੱਧਰ ਗੇਟ ਬਣਿਆ ਹੋਇਆ ਮੇਨ। ਇੱਥੇ ਮੇਨ ਦਰਗਾਹ ਦਾ ਉਹ ਬਣਿਆ ਹੋਇਆ ਆਫਿਸ ਤੇ ਇੱਥੇ ਡਾਕਟਰ ਵੀ ਅਵੇਲੇਬਲ ਹੈਗਾ ਜੇ ਕਿਸੇ ਨੂੰ ਕੋਈ ਟਰੀਟਮੈਂਟ ਦੀ ਲੋੜ ਆ ਤਾਂ। ਪੁਰਾਣਾ ਉਹ ਬਣਿਆ ਹੋਇਆ ਲੰਗਰ ਹਾਲ ਜਿੱਥੇ ਆਪਾਂ ਜਾ ਰਹੇ ਹਾਂ। ਇੱਥੇ ਬੜਾ ਸੋਹਣਾ ਵਿਊ ਆ, ਪਾਰਕ, ਬਾਈਕ ਪਾਰਕ।
ਹੈਂ?
ਹੋ ਸਕਦਾ ਨਾ ਨਾ ਆਉਣ ਦਿੰਦੇ ਵਿੱਚ, ਨਾ ਆਉਣਾ ਚਾਹੁੰਦੇ ਹੁੰਦੇ। ਯਾਰ, ਇੱਧਰ ਦੇ ਵਿਊਜ਼ ਕਿੰਨੇ।
ਹਾਂਜੀ, ਹਰਪ੍ਰੀਤ ਜੀ ਅੱਗੇ ਅੱਗੇ ਚੱਲੇ ਆ ਤੇ ਮੰਮੀ ਹੋਰੀ ਵੀ ਅੱਗੇ ਫਿਰਦੇ ਆ। ਤੇ ਇੱਧਰ ਸਰੋਵਰ ਵੱਲ ਕਹਿ ਰਹੇ ਆ ਕਿ ਇੱਧਰ ਸਰੋਵਰ ਬਣਿਆ ਹੋਇਆ, ਇੱਧਰ ਦੇਖਦੇ ਆ ਤੇ ਫਿਰ ਤੁਹਾਨੂੰ ਵੀ ਦਿਖਾਉਂਦੇ ਆ ਮਤਲਬ ਕੀ ਜਗ੍ਹਾ ਬਣੀ ਹੋਈ ਆ। ਹਾਂਜੀ, ਇੱਥੇ ਬਾਬਾ ਖਵਾਜਾ ਪੀਰ ਜੀ ਦੀ ਜਗ੍ਹਾ ਹੈਗੀ ਆ ਤੇ ਜਿਹੜਾ ਸਰੋਵਰ ਸੀ ਬਾਬਾ ਖਵਾਜਾ ਪੀਰ ਜੀ ਦਾ ਬਣਿਆ ਹੋਇਆ ਆ, ਬਾਬਾ ਖਵਾਜਾ ਪੀਰ ਜੀ ਦੀ ਦਰਗਾਹ ਹੈਗੀ ਆ। ਤੇ ਇੱਧਰ ਮਤਲਬ ਪਾਣੀ ਵੈਸੇ ਤਾਂ ਸਾਫ਼ ਹੈਗਾ, ਇੱਧਰ ਵਿੱਚੋਂ ਸਫਾਈ ਕਰਨ ਵਾਲੀ ਆ, ਹੋਰ ਤਾਂ ਕੋਈ ਪ੍ਰੋਬਲਮ ਨਹੀਂ। ਮਤਲਬ ਜੇ ਸਾਫ਼ ਹੋਵੇ ਤਾਂ ਵਧੀਆ ਗੱਲ ਆ, ਜੇ ਸਰੋਵਰ ਬਣਿਆ ਹੋਇਆ ਤਾਂ ਇਹਨੂੰ ਸਾਫ਼ ਰੱਖਣਾ ਚਾਹੀਦਾ ਹੈਗਾ। ਦਰਗਾਹ ਦੇ ਦੂਸਰੀ ਸਾਈਡ, ਇੱਧਰਲੀ ਸਾਈਡ ਮਤਲਬ ਸਰੋਵਰ ਬਣਿਆ ਹੋਇਆ ਜੀ।
ਬਸ ਬਾਈ, ਖੁਸ਼ ਹੈ? ਵਾਧੂ ਗੱਪੇ ਹੋਣਗੇ, ਦੇਖੀ। ਠੀਕ ਹੈ।
ਮੇਰੀ ਨਾ ਬਣਾਈ ਆ। ਨਹੀਂ, ਨਹੀਂ।
ਤੁਹਾਡੀ ਨਹੀਂ ਬਣਾਈ। ਗਾਇਸ, ਹੁਣ ਆਪਾਂ ਪਹੁੰਚ ਗਏ ਹਾਂ ਲੰਗਰ ਹਾਲ ਵਿੱਚ ਤੇ ਤੁਹਾਨੂੰ ਦਿਖਾਉਣੇ ਆ ਕਿ ਕਿੱਦਾਂ ਦਾ ਮਾਹੌਲ ਹੁੰਦਾ, because ਮੇਰਾ ਵੀ ਫਸਟ ਟਾਈਮ ਆ, ਮੈਂ ਵੀ ਫਸਟ ਟਾਈਮ ਆਈ ਹਾਂ ਇੱਥੇ।
ਚਾਹ ਲਓਗੇ?
ਹਾਂ, ਲਵਾਂਗੇ। ਮੈਂ ਜਤਿੰਦਰ ਹੋਰੀ ਚਾਹ ਪਾਈ ਜਾਂਦੇ। ਹਾਂਜੀ, ਹੁਣ ਆਪਾਂ ਪੀਵਾਂਗੇ ਚਾਹ। ਗਾਇਸ, ਆਪਾਂ ਨੂੰ ਠੰਡ ਲੱਗ ਰਹੀ ਸੀ, ਇਸ ਲਈ ਆਪਾਂ ਧੁੱਪੇ ਬਹਿ ਕੇ ਚਾਹ ਪੀ ਰਹੇ ਹਾਂ।
ਠੰਡ ਲੱਗ ਰਹੀ।
ਅਸੀਂ ਸੁਬਾਹ ਨਾ ਐਕਚੁਅਲੀ ਬਹੁਤ ਜਲਦੀ ਤੁਰੇ ਸੀ, ਤਾਂ ਕਰਕੇ ਮਤਲਬ ਬਹੁਤ ਠੰਡ ਸੀ ਤੇ ਕੁਛ ਮਤਲਬ ਗਰਮ ਕੱਪੜੇ ਵਗੈਰਾ ਪਾਏ ਨਹੀਂ ਸੀ। ਹਾਲ ਬਹੁਤ ਖੁੱਲ੍ਹਾ, ਬਹੁਤ ਈਜ਼ਲੀ ਕਾਫੀ ਲੋਕ ਬਹਿ ਕੇ ਇੱਥੇ ਲੰਗਰ ਛਕ ਸਕਦੇ ਆ।
ਯਾਰ, ਉੱਚੀ ਤਾਂ ਬੋਲਦਾ ਨਹੀਂ ਬੱਚੇ, ਉੱਚੀ ਬੋਲ। ਹਾਂਜੀ, ਆਹ ਪੀਰ ਨਿਗਾਹ ਬਣੀ ਹੋਈ ਆ ਤੇ ਇਹ ਦੱਸੋ ਜੀ, ਮਤਲਬ ਕਾਹਦੇ ਲਈ ਬਣੀ ਹੋਈ? ਹਾਂਜੀ ਗਾਇਸ, ਇੱਧਰ ਸਾਰਾ ਲੰਗਰ ਹਾਲ ਬਣਿਆ ਹੋਇਆ ਤੇ ਇੱਧਰਲੀ ਸਾਈਡ ਬਰਤਨ ਵਗੈਰਾ ਪਏ ਹੋਏ ਆ ਤੇ ਰਸੋਈ ਵਾਲਾ ਸਿਸਟਮ ਵੀ ਹੈਗਾ ਜੀ। ਤੇ ਉਧਰਲੀ ਸਾਈਡ ਕਿਚਨ ਹੈਗਾ ਤੇ ਇੱਧਰਲੀ ਸਾਈਡ ਰਸੋਈ ਬਣੀ ਹੋਈ ਆ। ਰਸੋਈ ਦੇ ਵਿੱਚ ਕੁੱਕਰ ਵਗੈਰਾ ਬਹੁਤ, ਮਤਲਬ ਕਿ ਬਹੁਤ ਵਧੀਆ ਤਰੀਕੇ ਨਾਲ ਇੱਥੇ ਬਣਾਇਆ ਜਾਂਦਾ ਖਾਣਾ ਵਗੈਰਾ, ਲੰਗਰ ਤਿਆਰ ਹੁੰਦਾ। ਆਹ ਦੇਖੋ ਜੀ, ਬਾਬਾ ਜੀ ਸਾਜ਼ ਵਜਾਉਂਦੇ ਹੋਏ। ਹਾਂਜੀ, ਪਹਿਲਾਂ ਆਪਾਂ ਇੱਧਰ ਦੀ ਗਏ ਸੀ ਤੇ ਹੁਣ ਮਤਲਬ ਉਦੋਂ ਸੁਬਾਹ ਦਾ ਟਾਈਮ ਸੀ ਤੇ ਹੁਣ ਇੱਧਰ ਭੀੜ ਜ਼ਿਆਦਾ ਹੋ ਗਈ ਤੇ ਹੁਣ ਇੱਧਰ ਦਰਵਾਜ਼ਾ ਬੰਦ ਕਰ।
ਬਾਬਾ ਜੀ, ਫਾਟਕ ਖੋਲੋ।
ਬਾਬਾ ਜੀ ਤੂੰਬੀ ਵਜਾ ਰਹੇ ਆ। ਇਹ ਬੜਾ ਘੈਂਟ ਸਾਜ਼ ਆ, ਇਹ ਸਾਡੇ ਗੁਆਂਢ ਕੋਈ ਵਜਾਉਂਦਾ ਹੁੰਦਾ ਸੀ। ਇਹ ਵੈਸੇ ਕਲਾ ਵੀ ਕਿਸੇ ਕਿਸੇ ਕੋਲ ਹੀ ਹੁੰਦੀ ਆ। ਗਾਇਸ, ਸਾਰਾ ਬਾਜ਼ਾਰ ਸਜਿਆ ਹੋਇਆ। ਜਦੋਂ ਅਸੀਂ ਸੁਬਾਹ ਆਏ ਸੀ ਨਾ, ਉਦੋਂ ਕੁਝ ਵੀ ਨਹੀਂ ਸੀਗਾ ਇੱਥੇ, ਹੁਣ ਸਾਰਾ ਸਜਿਆ ਹੋਇਆ।
ਹਾਂਜੀ, ਇੱਧਰ ਬਾਜ਼ਾਰ ਲੱਗਿਆ ਹੋਇਆ ਸਾਰਾ ਤੇ ਅਜੇ ਸੁਬਾਹ ਸੁਬਾਹ ਦਾ ਟਾਈਮ ਆ ਤੇ ਬਾਜ਼ਾਰ ਵਗੈਰਾ ਲੱਗ ਰਿਹਾ। ਇੱਧਰ ਅੱਗੇ ਸਾਰੀਆਂ ਰੇਹੜੀਆਂ ਲੱਗ ਰਹੀਆਂ ਨੇ। ਆਹ ਮੰਮੀ ਤੇ ਹੱਥੇ ਸ਼ਾਪਿੰਗ ਕਰਨ ਲੱਗ ਗਏ। ਉਹ ਇਹਨਾਂ ਨੇ ਚੀਜ਼ ਹੀ ਬੜੀ ਕਲੱਲੀ ਚੱਕ ਲਈ ਆ, ਵੇਖ ਲਓ। ਆਹ ਲਓ ਜੀ, ਸ਼ਾਪਿੰਗ ਕਰਨ ਲੱਗ ਗਏ ਆ ਘਰ ਵਾਲੇ, ਪਰ ਇਹ ਕਲੱਲੀਆਂ ਜਿਹੀਆਂ ਚੀਜ਼ਾਂ ਚੱਕੀ ਜਾਂਦੇ ਹੈਗੇ ਆ।
ਮੰਮਾ, 100 ਦਾ।
ਲਓ ਜੀ। ਕਿਹੜਾ ਸਹੀ ਆ?
ਤੂੰ ਰੱਖ, ਕਿਹੜਾ ਸਹੀ ਆ?
ਚੱਕੋ ਜੀ, ਚਕਲਾ ਵੇਲਣਾ ਚੱਕ ਲਿਆ।
ਅੱਜ ਜਤਿੰਦਰ ਵਾਸਤੇ ਚੱਕਿਆ।
ਉਹ ਮੇਰੇ ਵਾਸਤੇ ਨਾ ਕਿਤੇ।
ਚੱਲ ਸਮਾਨ ਲਿਆ ਇਹਨਾਂ ਨੇ। ਤੇ ਹਾਂ ਬਈ ਹਰਪ੍ਰੀਤ, ਹਰਪ੍ਰੀਤ, ਹਾਂ ਹੋਰ ਕੀ ਲੈਣਾ?
ਉਹ ਲੈਣਾ ਸੀ ਜਿਹਦੇ ਚ ਇਲਾਇਚੀਆਂ ਕੁੱਟਦੇ ਹੁੰਦੇ।
ਕੀ ਚੀਜ਼?
ਜਿਹ 'ਚ ਇਲਾਇਚੀਆਂ ਕੁੱਟਦੇ ਹੁੰਦੇ।
ਚਲੋ ਪੁੱਛੋ ਕਿੰਨੇ ਦਾ।
ਉਹ ਜਿਹੜਾ ਛੋਟਾ ਜਿਹਾ, ਉਹਦਾ ਕੀ ਪ੍ਰਾਈਸ ਆ? ਜਮਾ ਨਿੱਕਾ ਪਰਲੇ ਪਾਸੇ ਸਾਰੇ।
ਇਹ
ਮਹਿੰਗੇ ਬੜੇ ਆ ਯਾਰ।
ਹਾਂਜੀ ਸੰਗਤ ਜੀ, ਇੱਧਰਲੀ ਸਾਈਡ ਸਾਰੀ ਪਾਰਕਿੰਗ ਬਣੀ ਹੋਈ ਆ। ਉੱਧਰ ਗਾਂਹ ਅੱਗੇ ਤੱਕ ਕਾਫੀ ਮਤਲਬ ਲੰਮੀ ਪਾਰਕਿੰਗ ਆ। ਉੱਧਰ ਦੇਖੇ ਤਾਂ ਮਤਲਬ ਬਹੁਤ ਜਗ੍ਹਾ ਛੱਡਤੀ ਹੁਣ ਇਹਨਾਂ ਨੇ, ਬਹੁਤ ਜਗ੍ਹਾ ਖਰੀਦ ਲਈ ਆ। ਆਹ ਸਾਰੀ ਹੁਣ ਬਾਬਾ ਜੀ ਦੀ ਜਗ੍ਹਾ ਹੈਗੀ ਆ। ਇੱਧਰਲੀ ਸਾਈਡ ਮੋਟਰਸਾਈਕਲ ਪਾਰਕਿੰਗ ਆ ਤੇ ਇੱਧਰ ਮੋਟਰਸਾਈਕਲ ਖੜੇ ਵੀ ਹੈਗੇ ਆ। ਤੇ ਉਹ ਟੈਂਕੀ ਦੇ ਨਾਲ ਜਿਹੜਾ ਦੇਖ ਰਿਹਾ ਜੀ, ਉੱਥੇ ਗੇਟ ਹੈਗਾ ਇਹਦਾ ਮੇਨ ਐਂਟਰੈਂਸ ਤੇ। ਇੱਧਰਲੀ ਸਾਈਡ ਮਤਲਬ ਘਰ ਬਣ ਰਿਹਾ ਕਿਸੇ ਦਾ, ਇਹ ਬਾਬਾ ਜੀ ਦੇ ਪਰਿਵਾਰ ਦੇ ਵਿੱਚ ਹੀ ਆ। ਹਾਂਜੀ, ਹੁਣ ਆਪਾਂ ਦਰਬਾਰ ਸਾਹਿਬ ਤੋਂ ਚੱਲੇ ਸੀ ਵਾਪਸ ਘਰ ਨੂੰ ਤੇ ਇੱਧਰ ਸਾਰਾ ਦਰਬਾਰ ਸਾਹਿਬ ਹੈਗਾ ਜੀ। ਤੇ ਇੱਧਰ ਆਟੋ ਵਗੈਰਾ ਖੜੇ ਹੈਗੇ ਆ ਮੇਨ ਰੋਡ ਤੇ। ਤੇ ਹੁਣ ਆਪਾਂ ਚੱਲਦੇ ਹਾਂ। ਹਾਂਜੀ, ਹੁਣ ਆਪਾਂ ਆਟੋ ਵਿੱਚ ਬੈਠ ਗਏ। ਆਪਾਂ ਬੱਸ ਤੇ ਆਏ ਸੀ ਨਾ, ਤੇ ਇੱਥੋਂ ਆਟੋ ਤੇ ਜਾਣਾ ਪੈਂਦਾ ਹੈਗਾ, ਮਤਲਬ ਲੰਗਿਆਣੇ ਤੋਂ। ਲੰਗਿਆਣੇ ਤੋਂ ਬਾਘੇ ਪੁਰਾਣੇ ਲਈ ਆਟੋ ਚੱਲਦੇ ਆ ਤੇ ਆਪਾਂ ਆਟੋ ਤੇ ਹੁਣ ਉੱਥੇ ਜਾਂਦੇ ਆ। ਹਾਂਜੀ, ਇੱਧਰਲੀ ਸਾਈਡ ਮੇਨ ਐਂਟਰੈਂਸ ਜਿਹੜਾ ਹੈਗਾ ਗੇਟ ਹੈਗਾ ਪਾਰਕਿੰਗ ਦਾ ਜੀ, ਇੱਧਰਲੀ ਸਾਈਡ ਆਪਣਾ ਆਹ ਮੇਨ ਐਂਟਰੈਂਸ ਗੇਟ ਹੈਗਾ ਜੀ ਪਾਰਕਿੰਗ ਦਾ।
ਆਪਾਂ ਸ਼ਾਪਿੰਗ ਕਰ ਰਹੇ ਸੀ ਤੇ ਉਹਨਾਂ ਨੇ ਨਾ ਘੱਟ ਵੱਧ ਨਹੀਂ ਕੀਤਾ ਤੇ ਮੈਨੂੰ ਲੱਗਦਾ ਸਾਡੇ ਮੰਮਾ ਦਾ ਨਾ ਥੋੜਾ ਜਿਹਾ ਦਿਮਾਗ 'ਚ ਉਹ ਹੋ ਗਿਆ, ਲੋਡ ਪੈ ਗਿਆ ਤੇ ਤਾਂ ਕਰਕੇ ਜਵਾਕਾਂ ਵਾਲੀ ਕੁਰਸੀ ਤੇ ਬੈਠੇ ਆ। As you can see all you guys.
क्या है, कैसा लग रहा है आपको?
ਬਹੁਤ ਵਧੀਆ।
कैसा लग रहा है आपको? ਹਾਂਜੀ ਬਈ, ਸਾਡੀ ਬੱਸ ਵੀ ਮਿਸ ਹੋ ਗਈ ਤੇ ਅੱਜ ਅਸੀਂ ਸਾਰਾ ਦਾ ਗਾਣਾ ਟਰੈਵਲ ਕੀਤਾ।